ਜਪੋ ਜੀ ਸਤਨਾਮ ਸਤਨਾਮ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਐਸਾ ਧਿਆਨ ਧਰੋ ਬਨਵਾਰੀ, ਮਨ ਪਵਨ ਦ੍ਰਿੜ ਸੁਖਮਨ ਨਾੜੀ ਟੇਕ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਪ੍ਰਭੂ ਦਾ ਧਿਆਨ ਦਸਵੇਂ ਦਵਾਰ ਵਿੱਚ ਟਿਕਾ ਕੇ ਸੁਨ ਮੰਡਲ ਵਿੱਚ ਪਹੁੰਚ ਕੇ ਜੀਵਨ ਮੁਕਤ ਹੋਣ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਐਸਾ ਧਿਆਨ ਧਰੋ ਬਨਵਾਰੀ, ਮਨ ਪਵਨ ਦ੍ਰਿੜ ਸੁਖਮਨ ਨਾੜੀ ਟੇਕ। ਕਿ ਹੇ ਜੀਵ, ਤੂੰ ਐਸਾ ਪ੍ਰਭੂ ਦਾ ਧਿਆਨ ਧਰ ਜਿਸ ਵਿੱਚ ਤੇਰਾ ਮਨ ਪ੍ਰਭੂ ਨਾਲ ਲੱਗ ਜਾਵੇ ਅਤੇ ਤੇਰੇ ਸਵਾਸ ਈੜਾ ਪਿੰਗਲਾ, ਜਿਵੇਂ ਦੋਨੋਂ ਨਾੜੀਆਂ ਜਿੱਥੇ ਮਿਲਦੀਆਂ ਹਨ, ਸਾਡੀਆਂ ਸਾਹ ਲੈਣ ਵਾਲੀਆਂ ਨਾੜਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਿਲਦੀਆਂ ਹਨ, ਸੁਖਮਨਾ ਨਾੜੀ ਭਾਵ ਦਸਵੇਂ ਦਵਾਰ ਵਿੱਚ ਪਹੁੰਚ ਜਾਣ। ਸੋਈ ਜਪ ਜਪੋ ਜੋ ਬਹੁਰ ਨ ਜਪਨਾ, ਸੋਈ ਤਪ ਤਪੋ ਜੋ ਬਹੁਰ ਨ ਤਪਨਾ। ਹੇ ਜੀਵ ਆਤਮਦਰਸ਼ੀ, ਗੁਰੂ ਦੀ ਸ਼ਰਨ ਗ੍ਰਹਿਣ ਕਰ। ਇਸ ਅਵਸਥਾ ਵਿੱਚ ਪਹੁੰਚ ਕੇ ਤੂੰ ਪ੍ਰਭੂ ਦਾ ਨਾਮ ਜਪੇਂਗਾ, ਫਿਰ ਤੈਨੂੰ ਬਾਰ-ਬਾਰ ਪ੍ਰਭੂ ਦਾ ਐਸਾ ਨਾਮ ਜਪਣ ਦੀ ਲੋੜ ਨਹੀਂ ਪਵੇਗੀ। ਐਸਾ ਸ੍ਰੇਸ਼ਟ ਤਪ ਕਰੇਗਾ, ਫਿਰ ਤੈਨੂੰ ਦੁਬਾਰਾ ਤਪ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਭਾਵ ਕਿ ਆਪਾਂ ਗੁਰੂ ਪਿਆਰੀ ਸਾਧ ਨੂੰ ਦੇਖਦੇ ਨਾ, ਛੋਟਾ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ, ਉਹ ਪਹਿਲੀ ਕਲਾਸ ਦੇ ਵਿੱਚ ਲੱਗਦਾ ਹੈ, ਪਹਿਲੀ ਕਲਾਸ ਦੀ ਪੜ੍ਹਾਈ ਕਰ ਲੈਂਦਾ ਹੈ, ਫਿਰ ਦੂਸਰੀ, ਤੀਸਰੀ, ਚੌਥੀ, ਪੰਜਵੀਂ, ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਆਪਣੇ ਟੀਚਰ ਦੇ ਕਹੇ ਅਨੁਸਾਰ ਚੱਲਦਾ ਹੈ, ਗੁਰੂ ਦੇ ਦੱਸੇ ਹੋਏ ਰਸਤੇ 'ਤੇ ਚੱਲਦਾ ਹੈ ਅਤੇ ਜਿਹੜੀ ਉਹਨੂੰ ਕਲਾਸ ਪਾਸ ਕਰ ਲੈਂਦਾ ਹੈ, ਉਹ ਦੁਬਾਰਾ ਕਰਨ ਦੀ ਲੋੜ ਨਹੀਂ ਪੈਂਦੀ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਸੋਈ ਜਪ ਜਪੋ ਜੋ ਬਹੁਰ ਨ ਜਪਣਾ। ਕਹਿੰਦਾ ਐਸਾ ਜਾਪ ਜਪੋ ਕਿ ਜਿਹੜਾ ਬਾਰ-ਬਾਰ ਤੈਨੂੰ ਦੁਬਾਰਾ ਦੁਬਾਰਾ ਜਾਪ ਜਪਣ ਦੀ ਲੋੜ ਨਹੀਂ। ਫਿਰ ਇੱਕ ਦਿਨ ਐਸਾ ਆ ਜਾਵੇਗਾ, ਇੱਕ ਦਿਨ ਐਸਾ ਆ ਜਾਵੇਗਾ ਕਿ ਸਾਡੇ ਮਨ ਦੇ ਅੰਦਰੋਂ ਉਸ ਪਰਮਾਤਮਾ ਦੇ ਨਾਮ ਸਿਮਰਨ ਦੇ ਅਨਹਦ ਨਾਦ ਸੁਣਾਈ ਦੇਵੇਗਾ। ਭਾਵ ਕਿ ਉੱਠਦੇ ਬਹਿੰਦੇ ਤੁਰਦੇ ਫਿਰਦੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਸਾਡੇ ਅੰਦਰ ਹਿਰਦੇ ਦੇ ਅੰਦਰ ਚੱਲਦਾ ਰਹਿੰਦਾ ਹੈ। ਜੀਭਾ ਸੋ ਓੰਕਾਰ ਜਪ ਹਥਨ ਸੋ ਕਰਕਾਰ, ਰਾਮ ਮਿਲੇ ਕਰ ਆਈ ਕਰ ਕਹਿ ਰਵਿਦਾਸ ਵਿਚਾਰ। ਕਿ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪੀਏ, ਹੱਥਾਂ ਦੇ ਨਾਲ ਕੰਮ ਕਾਰ ਕਰ ਲਈਏ। ਕੰਮ ਕਾਰ ਕਰਦੇ ਹੋਏ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹੋਏ ਪਰਮਾਤਮਾ ਖੁਦ ਸਾਨੂੰ ਆਣ ਕੇ ਮਿਲਦਾ ਹੈ। ਅਸੀਂ ਆਪਣੇ ਕੰਮ ਕਾਰ ਛੱਡ ਕੇ ਪਰਮਾਤਮਾ ਨੂੰ ਲੱਭਣ ਤੁਰ ਪਈਏ ਤੇ ਸਤਿਗੁਰੂ ਜੀ ਕਹਿੰਦੇ ਨਾ ਤਾਂ ਫਿਰ ਘਰ ਲੱਭਣਾ ਤੁਹਾਨੂੰ, ਨਾ ਉਹ ਪਰਮਾਤਮਾ ਲੱਭਦਾ ਹੈ। ਬਨ ਖੋਜਨ ਕਾ ਜੈ ਰੇ ਰਾਮ ਅਲੋਪਾ ਨਾਹੀ। ਕੀ ਲੋੜ ਹੈ ਸਾਨੂੰ ਜੰਗਲ ਖੋਜਣ ਦੀ? ਉਹ ਪਰਮਾਤਮਾ ਕਿਤੇ ਗਵਾਚਾ ਨਹੀਂ ਹੈ, ਪਰਮਾਤਮਾ ਤਾਂ ਸਾਡੇ ਅੰਦਰ ਬੈਠਾ ਹੈ, ਉਹ ਤੀਰਥ ਸਥਾਨਾਂ ਤੇ ਨਹੀਂ ਹੈ। ਕਾ ਮਥੁਰਾ ਕਾ ਦਵਾਰਿਕਾ ਕਾ ਕਾਸ਼ੀ ਹਰਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਸਤਿਗੁਰ ਜੀ ਕਹਿੰਦੇ ਉਹ ਪਰਮਾਤਮਾ ਜਦੋਂ ਮੈਂ ਲੱਭਿਆ ਆਪਣੇ ਹਿਰਦੇ ਦੇ ਵਿੱਚੋਂ ਹੀ ਮਿਲ ਪਿਆ ਹੈ। ਲੋਕ ਉਸ ਨੂੰ ਤੀਰਥ ਸਥਾਨਾਂ ਤੇ ਲੱਭਦੇ ਫਿਰਦੇ ਆ, ਕੋਈ ਕਿਤੇ ਲੱਭਦਾ, ਕੋਈ ਕਿਤੇ ਲੱਭਦਾ, ਮੈਨੂੰ ਤਾਂ ਉਹ ਪਰਮਾਤਮਾ ਮੇਰੇ ਹਿਰਦੇ ਦੇ ਵਿੱਚ ਹੀ ਮਿਲ ਗਿਆ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਂ ਤੁਹਾਨੂੰ ਆਪਣਾ ਤਜਰਬਾ, ਆਪਣੇ ਵਿਚਾਰ ਦੱਸ ਰਿਹਾ, ਐਸਾ ਜਾਪ ਜਪੋ ਕਿ ਬਾਰ-ਬਾਰ ਫਿਰ ਤੁਹਾਨੂੰ ਜਾਪ ਜਪਣ ਦੀ ਲੋੜ ਨਾ ਪਵੇ। ਐਸਾ ਤਪ ਕਰੋ ਜਿਹੜਾ ਤੁਹਾਨੂੰ ਬਾਰ-ਬਾਰ ਕਰਨ ਦੀ ਲੋੜ ਨਾ ਪਵੇ।
ਸੋਈ ਗੁਰੂ ਕਰੋ ਜੋ ਬਹੁਰ ਨ ਕਰਨਾ, ਐਸੀ ਮਰੋ ਜੋ ਬਹੁਰ ਨ ਮਰਨਾ। ਗੁਰੂ ਦਾ ਗਿਆਨ ਹੀ ਅਗਿਆਨਤਾ ਦਾ ਨਾਸ਼ ਕਰਦਾ ਹੈ ਕਿ ਗੁਰੂ ਨੇ ਸਾਨੂੰ ਹਨੇਰੇ ਚੋਂ ਰੌਸ਼ਨੀ ਵੱਲ ਨੂੰ ਲੈ ਕੇ ਜਾਂਦਾ ਹੈ ਅਤੇ ਅਗਿਆਨਤਾ ਦਾ ਨਾਸ਼ ਕਰਦਾ ਹੈ ਅਤੇ ਹੋਰ ਫਿਰ ਕਿਸੇ ਦੀ ਜ਼ਰੂਰਤ ਨਹੀਂ ਰਹਿੰਦੀ। ਇਹ ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਬੰਦ ਕਮਰਾ ਪਿਆ ਹੈ, ਅਗਰ ਅਸੀਂ ਉਹਦੇ ਅੰਦਰ ਗਿਆਨ ਦਾ ਦੀਵਾ ਜਗਾ ਦਿੱਤਾ ਤੇ ਅੰਦਰ ਪਿਆ ਸਾਰਾ ਸਮਾਨ ਸਾਨੂੰ ਨਜ਼ਰ ਆਵੇਗਾ। ਤੇ ਜੇ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀਓ ਅੰਦਰ ਹਨੇਰਾ ਹੀ ਰੱਖਾਂਗੇ, ਕਮਰਾ ਬੰਦ ਹੀ ਰੱਖਾਂਗੇ, ਤੇ ਅੰਦਰ ਪਿਆ ਸਮਾਨ ਸਾਨੂੰ ਦਿਖਾਈ ਨਹੀਂ ਦੇਵੇਗਾ। ਇਸੇ ਤਰ੍ਹਾਂ ਉਹ ਪਰਮਾਤਮਾ ਸਾਡੇ ਅੰਦਰ ਵਾਸਾ ਹੈ ਉਸਦਾ, ਉਹ ਅਸੀਂ ਤਾਂ ਹੀ ਉਸ ਨੂੰ ਦੇਖ ਸਕਦੇ ਹਾਂ ਜਦੋਂ ਸਾਨੂੰ ਗੁਰੂ ਦਾ ਗਿਆਨ ਪ੍ਰਾਪਤ ਹੋਇਆ। ਗੁਰੂ ਦੇ ਗਿਆਨ ਤੋਂ ਬਗੈਰ ਅਸੀਂ ਪਰਮਾਤਮਾ ਨੂੰ ਦੇਖ ਨਹੀਂ ਸਕਦੇ, ਉਸ ਨੂੰ ਹਾਸਲ ਨਹੀਂ ਕਰ ਸਕਦੇ। ਕਹਿੰਦੇ ਉਹ ਤਰੀਕਾ ਹੈ, ਜਿਵੇਂ ਦੁੱਧ ਨੂੰ ਆਪਾਂ ਸਾਰੀ ਉਮਰ ਦੇਖੀ ਜਾਈਏ, ਦੁੱਧ ਵਿੱਚੋਂ ਕੁਝ ਵੀ ਹਾਸਲ ਨਹੀਂ ਹੋਣਾ। ਹਾਸਲ ਉਦੋਂ ਹੀ ਹੁੰਦਾ ਹੈ ਜਦੋਂ ਉਸ ਨੂੰ ਤਰੀਕੇਵਾਰ ਅਸੀਂ ਉਹਦੇ ਵਿੱਚੋਂ ਕੁਝ ਪ੍ਰਾਪਤ ਕਰਨਾ। ਉਹਦੇ ਵਿੱਚ ਦਹੀਂ ਵੀ ਹੈ, ਉਹਦੇ ਵਿੱਚ ਦੁੱਧ ਵੀ ਹੈ, ਮੱਖਣ ਵੀ ਹੈ, ਲੱਸੀ ਵੀ ਹੈ, ਸਭ ਕੁਝ ਹੈ ਉਸ ਦੇ ਵਿੱਚੋਂ। ਪਰ ਪਤਾ ਕਿੱਦਾਂ ਲੱਗਦਾ ਸਾਨੂੰ? ਕਹਿੰਦੇ ਦੁੱਧ ਨੂੰ ਅਸੀਂ ਗਰਮ ਕਰਾਂਗੇ, ਉਬਾਲਾਂਗੇ, ਫਿਰ ਕਹਿੰਦਾ ਥੋੜ੍ਹਾ ਜਿਹਾ ਜਦੋਂ ਠੰਡਾ ਹੋ ਜਾਂਦਾ, ਭਾਵ ਕੋਸਾ ਹੁੰਦਾ, ਉਸ ਨੂੰ ਜਾਗ ਲਗਾਵਾਂਗੇ, ਫਿਰ ਕਹਿੰਦੇ ਕੁਛ ਚਿਰ ਵਾਸਤੇ ਛੱਡ ਦੇਵਾਂਗੇ, ਫਿਰ ਉਹਦਾ ਦਹੀਂ ਬਣਦਾ, ਫਿਰ ਦਹੀਂ ਨੂੰ ਰਿੜਕਣਾ ਪੈਂਦਾ, ਮੱਖਣ ਪ੍ਰਾਪਤ ਹੋ ਜਾਂਦਾ ਉਹਦੇ ਵਿੱਚੋਂ। ਮੱਖਣ ਨੂੰ ਗਰਮ ਕਰਾਂਗੇ ਤਾਂ ਦੇਸੀ ਘਿਓ ਪ੍ਰਾਪਤ ਹੋ ਜਾਂਦਾ ਹੈ। ਤੇ ਜੇ ਹੁਣ ਆਪਾਂ ਗੁਰੂ ਪਿਆਰੀ ਸਾਧ ਸੰਗਤ ਕੇਵਲ ਔਰ ਕੇਵਲ ਦੁੱਧ ਨੂੰ ਦੇਖੀ ਜਾਈਏ, ਕੇਵਲ ਦੁੱਧ ਨੂੰ ਦੇਖੀ ਜਾਈਏ, ਪ੍ਰਾਪਤ ਅਸੀਂ ਕੁਝ ਨਹੀਂ ਕਰ ਸਕਦੇ। ਦੁੱਧ ਖਰਾਬ ਤਾਂ ਜ਼ਰੂਰ ਹੋ ਜਾਵੇਗਾ, ਪਰ ਹਾਸਲ ਕੁਝ ਨਹੀਂ ਹੋਣਾ। ਇਸੇ ਤਰ੍ਹਾਂ ਗੁਰੂ ਦੇ ਗਿਆਨ ਤੋਂ ਬਗੈਰ ਸਾਡਾ ਜੀਵਨ ਵਿਅਰਥ ਬਤੀਤ ਹੋ ਜਾਂਦਾ ਹੈ। ਗੁਰੂ ਦੇ ਗਿਆਨ ਤੋਂ ਬਗੈਰ ਸਾਡਾ ਜੀਵਨ ਵਿਅਰਥ ਚਲਾ ਜਾਂਦਾ ਹੈ। ਗੁਰੂ ਦਾ ਗਿਆਨ ਸਾਨੂੰ ਪ੍ਰਾਪਤ ਹੋਵੇਗਾ ਤੇ ਅਸੀਂ ਪਰਮਾਤਮਾ ਨੂੰ ਵੀ ਹਾਸਲ ਕਰ ਲਵਾਂਗੇ। ਸਾਡੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦਾ ਵਾਸਾ ਹੈ। ਜਿੰਨਾ ਚਿਰ ਉਹ ਰੂਹ ਪਰਮਾਤਮਾ ਦੀ ਸਾਡੇ ਹਿਰਦੇ ਦੇ ਵਿੱਚ ਵਸਦੀ ਹੈ, ਇਹ ਸਰੀਰ ਓਨਾ ਚਿਰ ਚੱਲਣਾ ਹੈ। ਤੇ ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਰ ਲੈ ਉਡਾਰੀਆਂ ਤੇ ਉੱਡਿਆ ਵੀ ਜਾਣਾ ਨਹੀਂ, ਮੂਧੇ ਮੂੰਹ ਡਿੱਗੇਗਾ ਤਾਂ ਕਿਸੇ ਨੇ ਉਠਾਣਾ ਨਹੀਂ। ਕਾਲ ਦੇ ਸ਼ਿਕਾਰੀਆਂ ਨੇ ਮਾਰਨੀ ਗਰੇਲੇ, ਬੁੱਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲੇ। ਕਿ ਜਦੋਂ ਸਵਾਸਾਂ ਰੂਪੀ ਖਜ਼ਾਨਾ ਮੁੱਕ ਗਿਆ, ਫਿਰ ਕਿਸੇ ਨੇ ਉਠਾਣਾ ਨਹੀਂ ਹੈ। ਫਿਰ ਜਦੋਂ ਕਾਲ ਦੇ ਸ਼ਿਕਾਰੀਆਂ ਨੇ, ਭਾਵ ਮੌਤ ਰੂਪੀ ਜਿਹੜਾ ਕਾਂ ਸਾਡੇ ਹੰਸ ਆ, ਉਹ ਉੱਡ ਗਿਆ, ਫਿਰ ਅਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਇਹ ਸਰੀਰ ਵੀ ਸਾਡਾ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ, ਮਿੱਟੀ ਹੋ ਜਾਂਦਾ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਗੁਰੂ ਦੇ ਗਿਆਨ ਤੋਂ ਬਗੈਰ ਅਸੀਂ ਉਸ ਪਰਮਾਤਮਾ ਨੂੰ ਨਹੀਂ ਜਾਣ ਸਕਦੇ। ਬਾਬਾ ਵਿਧਵਤ ਸਿਮਰਨ ਕੀਜੈ, ਸੋਹੰਗ ਨਾਮ ਅਮੀਰਸ ਪੀਜੈ। ਵਿਧੀ ਦੇ ਅਨੁਸਾਰ, ਤਰੀਕੇ ਦੇ ਅਨੁਸਾਰ ਅਸੀਂ ਅੰਮ੍ਰਿਤ ਰਸ ਗੁਰੂ ਤੋਂ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਜਦੋਂ ਜੀਵ ਪ੍ਰਭੂ ਦਾ ਨਾਮ ਜਪ ਕੇ ਜੀਵਨ ਮੁਕਤ ਹੋ ਜਾਂਦਾ, ਫਿਰ ਇਸ ਤਰ੍ਹਾਂ ਦੁਬਾਰਾ ਮਰਨਾ ਨਹੀਂ ਪੈਂਦਾ। ਐਸੀ ਮਰੋ ਜੋ ਮੋਹਰ ਨਾ ਮਰਨਾ, ਕਿ ਬਾਰ-ਬਾਰ ਮਰਨ ਦੀ ਲੋੜ ਨਹੀਂ ਪੈਂਦੀ। ਉਲਟੀ ਗੰਗ ਜਮਨ ਮੇ ਲਿਆਵੋ, ਬਿਨ ਹੀ ਜਲ ਮਝ ਨ ਆਵੋ। ਜਦੋਂ ਜੀਵ ਆਪਣੇ ਧਿਆਨ ਨੂੰ ਸੰਸਾਰ ਵੱਲੋਂ ਪਲਟ ਕੇ ਪ੍ਰਭੂ ਵੱਲ ਲਾਉਂਦਾ, ਤਾਂ ਗੰਗਾ ਭਾਵ ਈੜਾ ਨਾੜੀ, ਜਮਨਾ ਪਿੰਗਲਾ ਨਾੜੀ ਮਿਲ ਕੇ ਸੁਖਮਨਾ ਨਾੜੀ ਨਾਲ ਮਿਲਦੀਆਂ ਹਨ। ਇਸੇ ਦਸਵੇਂ ਦਵਾਰ ਰੂਪੀ ਤ੍ਰਿਵੇਣੀ, ਜੋ ਕਿ ਪਾਣੀ ਤੋਂ ਬਗੈਰ ਹੈ, ਵਿਖੇ ਇਸ਼ਨਾਨ ਕਰਕੇ ਆਪਣਾ ਜੀਵਨ ਜੀਵ ਸਫਲ ਕਰ ਲੈਂਦਾ ਹੈ। ਲੋਚਨ ਪਰਬਰ ਬਿੰਬ ਨਿਹਾਰੋ, ਜੋਤ ਵਿਚਾਰਨਾ ਔਰ ਵਿਚਾਰੋ। ਫਿਰ ਜੀਵ ਮਨ ਰੂਪੀ ਅੱਖਾਂ ਨਾਲ ਪ੍ਰਭੂ ਦੇ ਦਰਸ਼ਨ ਕਰਕੇ ਆਨੰਦ ਦਾ ਅਨੁਭਵ ਕਰਦਾ ਹੈ ਅਤੇ ਜੀਵ ਪ੍ਰਭੂ ਦਾ ਸੱਚ ਸਰੂਪ ਵਿਚਾਰ ਕਰਕੇ ਉਸ ਦੇ ਰੂਪ ਦਾ ਹੀ ਹੋ ਜਾਂਦਾ ਹੈ। ਜੀਵ ਉਸ ਜੋਤ ਵਿੱਚ ਸਮਾ ਜਾਂਦਾ ਹੈ, ਫਿਰ ਇਸ ਦੇ ਹੋਰ ਸਾਰੇ ਵਿਚਾਰ ਖਤਮ ਹੋ ਜਾਂਦੇ ਹਨ ਕਿ ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ, ਸੇਵਾ ਸਿਮਰਨ ਕਮਾਈ ਕਰਦਾ, ਸਤਿਗੁਰੂ ਜੀ ਕਹਿੰਦੇ ਉਹ ਉਸੇ ਦਾ ਹੀ ਰੂਪ ਹੋ ਜਾਂਦਾ ਹੈ। ਪਿੰਡ ਪਰੇ ਜੀਵ ਜਿਸ ਕਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਸਰੀਰ ਰੂਪੀ ਪਿੰਡ ਵਿੱਚ ਬਿਰਾਜਮਾਨ ਪ੍ਰਭੂ ਨਾਲ ਮਿਲ ਕੇ ਜੀਵ ਉਸ ਬੇਗਮਪੁਰੇ ਭਾਵ ਨਿਜ ਘਰ ਵਿੱਚ ਜਾਂਦਾ ਹੈ। ਫਿਰ ਇਹ ਜੀਵ ਵਾਸਤਵਿਕ ਇੱਕ ਰਸ ਰੂਪ ਪ੍ਰਭੂ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ। ਰੰਗ ਕਦੋਂ ਹੁੰਦਾ? ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਾਂ। ਗੁਰੂ ਦੇ ਚਰਨਾਂ ਨਾਲ ਜੁੜ ਕੇ ਹੀ ਉਹ ਨਾਮ ਰੂਪੀ ਅੰਮ੍ਰਿਤ ਰਸ ਸਾਨੂੰ ਪ੍ਰਾਪਤ ਹੁੰਦਾ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜ੍ਹੇ ਨਾਮ ਕਾ ਰੰਗ। ਸਤਿਗੁਰੂ ਜੀ ਕਹਿੰਦੇ ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲੇ, ਸੰਤਾਂ ਦੇ ਵਚਨ ਸਾਡੇ ਹਿਰਦੇ ਦੇ ਵਿੱਚ ਵਸ ਜਾਣ, ਉਹ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਪਵਿੱਤਰ ਹੈ। ਫਿਰ ਕਹਿੰਦੇ ਪਾਪਾਂ ਦੀ ਮੈਲ ਸਾਡੇ ਮਨ ਤੋਂ ਉਤਰ ਜਾਂਦੀ, ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਜਾ ਪਰ ਕਿਰਪਾ ਸੋਈ ਪਲ ਜਾਣੈ, ਗੂੰਗੋ ਸਾਕਰ ਕਹਾਂ ਬਖਾਨੈ। ਜਿਸ ਤੇ ਪ੍ਰਭੂ ਕਿਰਪਾ ਕਰਦਾ ਹੈ ਕਿ ਜੇ ਤੇ ਉਹ ਪਰਮਾਤਮਾ ਕਿਰਪਾ ਕਰ ਦੇਵੇ, ਉਹੀ ਪ੍ਰਭੂ ਦੇ ਪਰਮ ਆਨੰਦ ਨੂੰ ਜਾਣਦਾ ਹੈ। ਜਿਵੇਂ ਗੁੰਗਾ ਜੀਵ ਸ਼ੱਕਰ ਖਾਣ ਤੋਂ ਬਾਅਦ ਉਸ ਦਾ ਸਵਾਦ ਦੱਸ ਨਹੀਂ ਸਕਦਾ ਕਿ ਉਸ ਦਾ ਸਵਾਦ ਕਿਹੋ ਜਿਹਾ ਹੈ, ਬਿਆਨ ਨਹੀਂ ਕਰ ਸਕਦਾ। ਇਸੇ ਪ੍ਰਕਾਰ ਪ੍ਰਭੂ ਦਾ ਆਨੰਦ ਲੈਣ ਵਾਲਾ ਜੀਵ ਉਸ ਨੂੰ ਬਿਆਨ ਨਹੀਂ ਕਰ ਸਕਦਾ। ਕਿ ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਉਹ ਆਨੰਦ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜਿਹੜਾ ਗੁਰੂ ਦੇ ਮਿਲਣ ਦਾ ਆਨੰਦ ਮਿਲਦਾ ਹੈ। ਸੁਨ ਮੰਡਲ ਮੇ ਤੇਰਾ ਬਾਸਾ, ਤਾਥੈ ਜਾਉ ਮੇ ਰਹੂ ਉਦਾਸਾ। ਕਿ ਹੇ ਪ੍ਰਭੂ, ਤੇਰਾ ਨਿਵਾਸ ਪ੍ਰਭੂ ਦੇ ਸੁਨ ਮੰਡਲ ਰੂਪੀ ਨਿਜ ਘਰ ਵਿੱਚ ਹੈ। ਇਸ ਲਈ ਮੈਂ ਸੰਸਾਰ ਚ ਰਹਿੰਦਿਆਂ ਹੋਇਆਂ ਸੰਸਾਰ ਤੋਂ ਉਪਰਾਮ ਰਹਿੰਦਾ ਹਾਂ। ਕੇਵਲ ਔਰ ਕੇਵਲ ਆਪ ਦਾ ਨਾਮ ਜਪ ਕੇ ਆਪ ਦਾ ਹੀ ਰੂਪ ਹੋ ਗਿਆ ਹੈ। ਅੱਜ ਤੋਹੀ ਮੋਹੀ ਮੋਹੀ ਤੋਹੀ ਦਾ ਭੇਦ ਵੀ ਖਤਮ ਹੋ ਗਿਆ ਹੈ। ਮੈਂ ਤਾਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ ਹਾਂ। ਅੱਜ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਦੱਸੋ ਪਰਮਾਤਮਾ ਤੇਰੇ ਔਰ ਮੇਰੇ ਵਿੱਚ ਕੀ ਫਰਕ ਹੈ? ਫਰਕ ਕੇਵਲ ਇੰਨਾ ਹੈ, ਜਿਵੇਂ ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਨਾਮ ਅਲੱਗ-ਅਲੱਗ ਹੁੰਦਾ ਹੈ, ਪਰ ਅਸਲ ਦੇ ਵਿੱਚ ਉਹ ਸੋਨਾ ਹੀ ਹੁੰਦਾ ਹੈ। ਜਿਵੇਂ ਸਮੁੰਦਰ ਤੋਂ ਲਹਿਰਾਂ ਉੱਠਦੀਆਂ, ਅਸਲ ਦੇ ਵਿੱਚ ਉਹ ਸਮੁੰਦਰ ਦਾ ਹੀ ਰੂਪ ਹੁੰਦੀਆਂ ਤੇ ਸਮੁੰਦਰ ਦੇ ਵਿੱਚ ਹੀ ਸਮਾ ਜਾਂਦੀਆਂ ਹਨ। ਕਹੇ ਰਵਿਦਾਸ ਨਿਰੰਜਨ ਧਿਆਉ, ਜਿਸ ਘਰ ਜਾਉ ਹੋ ਬਹੁਰ ਨ ਆਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਮੈਂ ਮਾਇਆ ਤੋਂ ਰਹਿਤ ਪ੍ਰਭੂ ਨੂੰ ਧਿਆਉਂਦਾ ਹਾਂ, ਜਿਸ ਪ੍ਰਭੂ ਦੇ ਨਿੱਜ ਘਰ ਵਿੱਚ ਜਾਣ ਕਰਕੇ ਮੈਂ ਹਰ ਰੋਜ਼ ਹੋਰ ਕਿਸੇ ਪਾਸੇ ਨਹੀਂ ਜਾਵਾਂਗਾ। ਭਾਵ ਉਸ ਪ੍ਰਭੂ ਦਾ ਸਿਮਰਨ ਕਰਕੇ ਉਸ ਵਿੱਚ ਅਭੇਦ ਹੋ ਗਿਆ ਹਾਂ। ਮੈਂ ਸੰਸਾਰ ਵਿੱਚ ਫਿਰ ਜਨਮ ਲੈ ਕੇ ਨਹੀਂ ਆਵਾਂਗਾ, ਕਿ ਮੈਨੂੰ ਦੁਬਾਰਾ ਬਾਰ-ਬਾਰ ਜਨਮ ਲੈਣ ਦੀ ਲੋੜ ਨਹੀਂ ਹੈ। ਮੈਂ ਤਾਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਪਰਮਾਤਮਾ ਦਾ ਹੀ ਰੂਪ ਹੋ ਗਿਆ ਹਾਂ।
ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਵੀ ਆਪਣੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਹੋਏ ਰਸਤੇ ਤੇ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ ਲਈਏ। ਵਹਿਮਾਂ ਭਰਮਾਂ ਨੂੰ ਛੱਡਦੇ ਹੋਏ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ। ਜੈ ਗੁਰਦੇਵ।